ਜਿਹੜਾ 88 ਦਾ ਹੜ ਸੀ ਜੀ ਉਹਦੇ ਤੋਂ ਬਾਅਦ ਇਹ ਹੜ ਆ ਗਿਆ ਜੀ ਲੇਕੇ ਕੇਸ ਪਾਸੇ ਰਿਹਾ ਤਾਂ ਕਿ ਕਿਤੇ ਉਹ ਵੀ ਰਸਤਾ ਨਹੀਂ ਪਿੰਡ ਚ ਪਹੁੰਚਣ ਨੂੰ ਜੀ ਉਹ ਆਪੇ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ ਤੋਂ ਜਿਹੜਾ ਆਇਆ ਸੀ ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੇ ਕੋਠੀ 'ਚ 2-2 ਫੁੱਟ ਪਾਣੀ ਆ ਗਿਆ ਜੀ ਇਹ ਥੋੜੀ ਮਦਦ ਬਾਕੀ ਘਟਣਾ ਉਹ ਜਿਹੜਾ 88 ਦਾ ਹੜ ਸੀ ਜੀ ਉਹਦੇ ਤੋਂ ਬਾਅਦ ਇਹ ਹੜ ਆ ਗਿਆ ਜੀ ਮੈਂ ਹੁਣੇ ਮੇਰੀ ਸਰਪੰਚ ਜੀ ਤੇ ਕਣੀ ਕੇ ਬੇਟ ਵਾਲੇ ਨਾਲ ਗੱਲ ਹੋ ਰਹੀ ਸੀ ਸਰਪੰਚ ਨਾਲ ਮੈਂ ਕਿਹਾ ਕਿਸ ਪਾਸੇ ਰਸਤਾ ਕਹਿੰਦਾ ਜੀ ਕਿ ਕਿਤੇ ਵੀ ਰਸਤਾ ਨਹੀਂ ਪਿੰਡ ਚ ਪਹੁੰਚਣ ਨੂੰ ਜੀ ਔਰ ਉਹਨੇ ਨਵਾ ਨਵੀਂ ਕੋਠੀ ਬਣਾਈਆਂ 2 ਸਾਲ ਪਹਿਲਾਂ ਤੇ 88 ਵਾਲੇ ਹੜ ਤੋਂ ਉਹ ਆਪ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ ਤੋਂ ਜੋ ਆਇਆ ਸੀ ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੇ ਕੋਠੀ 'ਚ 2-2 ਫੁੱਟ ਪਾਣੀ ਆ ਗਿਆ ਜੀ ਔਰ ਜਿਸ ਤਰੀਕੇ ਦੇ ਨਾਲ ਆਖਾ ਸਾਈਡ ਤੇ ਪਲੇ ਆਪਣੇ ਨਵਤੋਵ ਦਿਹਾੜਿਆਂ ਦੀ ਬੱਚੇ ਫਸੇ ਨੇ ਇਹਦੇ ਚ ਕੱਲ ਦੇ ਬੱਚਿਆਂ ਨੂੰ ਜਿਹੜੇ ਫਸੇ ਤੇ ਅੱਜ ਬੱਚਿਆਂ ਨਾਲ ਹੁਣ ਗੱਲ ਕੀਤੀ ਕਿ ਅਸੀਂ ਸਵੇਰ ਦੇ ਦੋ ਦੋ ਬਰੈਡ ਪੀਸ ਮਿਲੇ ਸੀ ਉਹ ਖਾ ਕੇ ਆਏ ਆਂ ਔਰ ਬੱਚਿਆਂ ਨੂੰ ਰੈਸਕਿਊ ਕਰਨਾ ਐਡਮਿਨਿਸਟ੍ਰੇਸ਼ਨ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ ਔਰ ਹੁਣ ਵੀ ਮੇਰੇ ਖਿਆਲ ਅਕਿ ਮੈਂ ਡੀਪੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਏ ਬੋਰਸ ਹੋਰ ਅਸੀਂ ਭੇਜ ਰਹੇ ਹਾਂ ਬਟੀ ਵੀ ਤੇ ਉਹਦੇ ਚ ਬੱਚੇ ਕੱਢੇ ਜਾਣਗੇ ਪਰ ਜਿੱਥੇ ਆਪਾਂ ਜੇ ਦੇਖਦੇ ਆਂ ਤੇ ਨੈਸ਼ਨਲ ਹਾਈਵੇ ਦੀ ਜੇ ਗੱਲ ਕਰੀਏ ਕਿ ਨੈਸ਼ਨਲ ਹਾਈਵੇ ਜਿਹੜਾ ਏਡਾ ਉੱਚੀ ਸੜਕਾਂ ਬਣ ਗਈਆਂ ਤੇ ਉਹਦਾ ਡਰੇਨ ਦਾ ਜਿਹੜਾ ਪਾਣੀ ਵਿੱਚ ਸਾਈਫਨ ਪਾਣੇ ਸੀ ਉਹ ਵੀ ਪ੍ਰੋਪਰਲੀ ਨਹੀਂ ਪਾਇਆ ਹਾਂ ਹੁਣ ਆਪਾਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰੀਏ ਉਹ ਸਾਰਾ ਕੁਝ ਜਿਹੜੇ ਪਿੰਡ ਪਿਛਲੇ ਪਿੰਡ ਨੇ ਉਹ ਸਿਰਫ ਉਹਦੇ ਕਰਕੇ ਕਿ ਪਾਣੀ ਦਾ ਗੋ ਬਿਲਕੁਲ ਬੰਦ ਹੋ ਗਿਆ ਨਿਕਲਣਾ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਦੂਸਰੀ ਚੀਜ਼ ਜਿਹੜੀ ਸੀ ਉਹ ਇਹ ਹੈ ਕਿ ਮੇਰਾ ਕਹਿ ਲਿਆ ਕਿ ਮੇਰੇ ਟਾਈਮ 'ਚ ਵੀ 2019 'ਚ ਇੱਕ ਵਾਰ ਮੈਂ ਰੋਸੇ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਜਿਹੜਾ ਕੋਰੀਡੋਰ ਬਣਿਆ ਸੀ ਉਦੋਂ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਪਰ ਇਹਨੂੰ ਮੋਟੇਬਲ ਕਰ ਲੀਏ ਕਿ ਉੱਥੋਂ ਦੀ ਕੋਈ ਗੱਡੀਆਂ ਚੱਲਣ ਗਿਆ ਤੇ ਤੁਸੀਂ ਜਿੱਥੇ-ਜਿੱਥੇ ਸੜਕ ਉੱਤੇ ਬਣੀ ਆ ਉਥੋਂ ਤੁਸੀਂ ਨਹੀਂ ਟੁੱਟੀ ਜੀ ਤੇ ਇਹ ਜਿਹਨੇ ਤੇ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਪਵੇਗਾ ਕਿ ਸਾਨੂੰ ਉਹਨੂੰ ਮੋਟਰੇਬਲ ਕਰੀਏ ਕਿ ਉਹਨੂੰ ਉਥੋਂ ਦੀ ਡਰਾਵਾਜਾਈ ਵੀ ਜੇ ਚੱਲੇਗੀ ਤੇ ਉਥੋਂ ਇਹ ਸੜਕਾਂ ਤੁਸੀਂ ਬਚਣ ਗਿਆ ਔਰ ਨਾਲ ਹੀ ਨਾਲ ਜਿੱਥੇ ਨੁਕਸਾਨ ਉਥੇ ਹੈ ਜਿੱਥੇ ਮੋਰਚਿਆਂ ਦੀ ਰਿਪੇਅਰ ਕੀਤੀ ਗਈ ਉਹਨਾਂ ਦੀ ਸਫਾਈ ਕੀਤੀ ਗਈ ਉਥੋਂ ਪੋਲ ਰਹੀ ਗਈ ਉਥੋਂ ਵੀ ਤੁਸੀਂ ਜਿਹੜੀ ਹੈ ਪਾਣੀ ਪੈ ਕੇ ਉਥੋਂ ਟੁੱਟਿਆ ਪਰ ਪੰਜਾਬ ਦੇ ਲੋਕ ਬੜੇ ਬਹਾਦਰ ਨੇ ਉਹਨਾਂ ਕਹਿੰਿਆ ਨੇ ਆਪਣੇ ਆਪਣੇ ਪਿੰਡਾਂ ਨੂੰ ਆਪਣੇ ਬੋਰੀਆਂ ਪਿੰਡਾਂ ਜੋ ਇਕੱਠੀਆਂ ਕਰਕੇ ਜਿੱਥੇ-ਜਿੱਥੇ ਉੱਥੋਂ ਬ੍ਰੀਚ ਹੋਈ ਬ੍ਰੀਚ ਹੋਈ ਉੱਥੇ ਉਹਨਾਂ ਨੇ ਭਰਨ ਦੀ ਕੋਸ਼ਿਸ਼ ਕੀਤੀ ਪਰ ਪਾਣੀ ਅਗੇ ਇੰਨਾ ਜ਼ੋਰ ਨਹੀਂ ਚੱਲ ਸਕਦਾ। ਬਸ ਆ ਬੜੀ ਜਗ੍ਹਾ ਤੋਂ ਸੇ ਟੁੱਟੀਆਂ ਨੇ ਬੜੀ ਆ ਪ੍ਰੋਬਲਮ ਆਈ ਕਿ ਪਠਾਨ ਕੋਲ ਬਹੁਤ ਬੁਰਾ ਹਾਲ ਉਹ ਬਸ ਸਾਰੇ ਟੁੱਟ ਗਏ ਨੇ ਕਈ ਕੋ ਝੋਣ ਡਿਆ। ਸਰਕਾਰ ਵੱਲੋਂ ਕਿਹਾ ਜਾਂਦਾ ਜੀ ਕੁਦਰਤੀ ਆਫਤ ਹੈ ਇਹਦਾ ਕੀ ਕਰੀ? ਨਹੀਂ ਵੇਖੋ ਕੁਦਰਤੀ ਆਫਤ ਤੇ ਮੰਨਦਾ ਪਰ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇੱਕ ਬੂੰਦ ਮੇ ਪਾਕਿਸਤਾਨ ਨੂੰ ਪਾਣੀ ਵੀ ਨਹੀਂ ਜਾਣ ਦਿਆਂਗੇ। ਉਹਨਾਂ ਨੂੰ ਅਸੀਂ ਪੰਜਾਬ ਦੇ ਐਮਪੀ ਇਕੱਠੇ ਹੋ ਕੇ ਮਿਲਾਂਗੇ ਵੀ ਕਿ ਪਹਿਲਾਂ ਆਪਣੇ ਨੂੰ ਆਪ ਨੂੰ ਤੇ ਬਚਾਈਏ। ਜੀ ਜੀ। ਕਿ ਜਿਸ ਤਰੀਕੇ ਦੇ ਨਾਲ ਇਹ ਤਬਾਈ ਮਚੀ ਆ ਉਹਦੇ 88 ਤੋਂ ਬਾਅਦ ਹੋਣਾ ਆ ਹੜ ਇਹਦਾ ਪਰਮਨੈਂਟ ਕੋਈ ਹੱਲ ਹੋਣਾ ਚਾਹੀਦਾ ਵੇਖੋ ਸਰਕਾਰਾਂ ਲਈ ਕੋਈ 5-10 ਹਜ਼ਾਰ ਕਰੋੜ ਲਾਉਣੇ ਕੋਈ ਵੱਡੀ ਗੱਲ ਨਹੀਂ ਇਹਦੇ ਚ ਇਹ ਮੈਨੂੰ ਕਹਿਣਾ ਨਹੀਂ ਚਾਹੀਦਾ ਠੀਕ ਹੋ ਨਹੀਂ ਲੱਗਦਾ ਆਪਾਂ ਜਦੋਂ ਜਾਣੇ ਲੇਫਟ ਸਾਈਡ ਇੰਡੀਆ ਤੇ ਰਾਈਟ ਸਾਈਡ ਪਾਕਿਸਤਾਨ ਹੈ ਉਹਨਾਂ ਦੇ ਬੰਕਰ ਤੇ ਉਹਨਾਂ ਦੀ ਤੁਸੀ ਉਹਨਾਂ ਨੇ ਆਰਮੀ ਨੂੰ ਕੰਟਰੋਲ ਦਿੱਤਾ ਸਾਡੀ ਤੁਸੀ ਤੇ ਇਹਨਾਂ ਦਾ ਜਿਹੜੀ ਰੋਲ ਇਹਨਾਂ ਨੂੰ ਕਰਕੇ ਆਰਮੀ ਕੋਲ ਤਿਆਰ ਕਰਵਾ ਕੇ ਫਿਰ ਉਹਨੂੰ ਪਹਿਲਾਂ ਜਿੱਦਾਂ ਕਿਹਾ ਕਿ ਉਹਦੇ ਉੱਪਰ ਦੀ ਸੜਕ ਬਣਨੀ ਚਾਹੀਦੀ ਆ ਔਰ ਪ੍ਰੋਪਰ ਜਿਹੜੀ ਆ ਉਹਦੇ ਤੇ ਪੱਥਰ ਲਾ ਕੇ ਸਟਰੈਂਥਨ ਹੋ ਕੇ ਫਿਰ ਕਦੀ ਵੀ ਤੁੱਸੀ ਨਹੀਂ ਟੁੱਟੇ ਤਾਂ ਅੱਜ ਸੀਆਮ ਦਾ ਦੌਰਾ ਵੀ ਸੀਐਸ ਲਾ ਕੇ ਜ ਖਾਸ ਹਾਂੜਾ ਵਾਰ ਸੀਐਮ ਸਾਹਿਬ ਇਧਰ ਕੋਈ ਕੋਸ਼ਿਸ਼ ਕੀਤੀ ਸਾਰਾ ਪ੍ਰਸ਼ਾਸਨ ਸੀਆਮਾਂ ਲਗਾ ਰਿਹਾ ਡੀਸੀ ਤੱਕ ਨਹੀਂ ਇੱਥੇ ਆ ਕੇ ਕਹਿੰਦੇ ਸੀਆਮਾਂ ਲੱਗੇ ਜੇ ਮੁੱਖ ਮੰਤਰੀ ਨੇ ਆਉਣਾ ਹੁੰਦਾ ਉਹਦੇ ਠੀਕ ਹੈ ਪਰ ਆਪਣਾ ਹੋਣਾ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਲੋਕਾਂ ਦਾ ਹੈਲੀਕਾਪਟਰ ਆ ਇਹ ਲੋਕ ਵਰਤਨ ਤੇ ਮੈਂ ਡੀਸੀ ਸਾਹਿਬ ਨੂੰ ਅਪੀਲ ਕਰਦਾ ਕਿ ਉਸ ਹੌਲੀਕਾਪਟਰ ਨੂੰ ਇਮੀਡੀਏਟਲੀ ਲੋਕਾਂ ਦੀ ਰੈਸਕਿਊ ਕਰਨ ਲਈ ਜਾਂ ਲੋਕਾਂ ਕੋਲ ਰਾਸ਼ਨ ਪਹੁੰਚਾਉਣ ਲਈ ਕਿ ਐਡੀ ਵੱਡੀ ਕੁਰਬਾਨੀ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ ਐਸਾਨ ਚੜਾ ਕੇ ਗਏ ਨੇ ਗੁਰਦਾਸਪੁਰ ਦੇ ਉੱਪਰ ਤੇ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ ਉਹਨਾਂ ਦੀ ਮਿਹਰਬਾਨੀ ਉਹ だっਤਨਵਾਤ ਇੱਕ ਤਰ੍ਹਾਂ ਦੇ ਪ੍ਰਸ਼ਾਸਨ ਅਧਿਕਾਰੀ ਲੱਭਾਣੇ ਜੀ ਫਾਈਲ ਸਾਈਡ ਵਾਲੇ ਕਰ ਰਹੇ ਜਾਂ ਹੋਰ ਸੰਸਥਾਵ ਕਰ ਰਹੀਆਂ ਨੇ ਲੇਕਿਨ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਕਰ ਰਹੀ ਐ ਐਨਡੀਆ ਦੀ ਟੀਮਾਂ ਨਹੀਂ ਦਿਖੀਆਂ ਇੱਥੇ ਨਹੀਂ ਵੇਖੋ ਇੱਥੇ ਮੈਂ ਉਥੇ ਡੀਸੀ ਜਾਂ ਜਿਹੜੇ ਲੋਕਲ ਇਥੋਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਉਹ ਮੇਰੇ ਤੋਂ ਚੰਗਾ ਜਵਾਬ ਦੇ ਸਕਦੇ ਨੇ ਪਰ ਆਪਾਂ ਹੁਣ ਇਸ ਵੇਲੇ ਪੋਲਿਟਿਕਸ ਨਾ ਕਰੀਏ ਉਹਨੂੰ ਲੋਕਾਂ ਨੂੰ ਬਚਾਉਣ ਦੀ ਅ ਜਿਵੇਂ ਪੜਾ ਸਾਹਿਬ ਸਾਰੇ ਇੱਥੇ ਬੈਠੇ ਨੇ ਕਿ ਬੱਚਿਆਂ ਲਈ ਰਾਸ਼ਨ ਤਿਆਰ ਕਰ ਰਹੇ ਨੇ ਬੱਚਿਆਂ ਨੂੰ ਆ ਜਿਹੜੇ ਉੱਥੇ ਸਕੂਲ ਤੇ ਇੱਥੇ ਗੁਰਦੁਆਰਾ ਸਾਹਿਬ ਬੈਠੇ ਨੇ ਤੇ ਸਾਰਿਆਂ ਲੋਕਾਂ ਦਾ ਧਿਆਨ ਉਸ ਦੇ ਪਾਸੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਖਾਸ ਕਰਕੇ ਬਾਰਡਰ ਦੇ ਨੂੰ ਕਿ ਆਪਾਂ ਵੇਖਣ ਲਈ ਨਾ ਤੁਰੀਏ ਕਿ ਭੀੜ ਆਪਾਂ ਸੜਕਾਂ ਤੇ ਕਰਕੇ ਟ੍ਰੈਫਿਕ ਰੋਕ ਕੇ ਖੜੇ ਆ ਇਹਦੇ ਬਜਾਏ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਆਫਤ ਆਈ ਆ ਉਹਨਾਂ ਦੀ ਕਿਵੇਂ ਸਹਾਇਤਾ ਕੀਤੀ ਜਾ ਸਕਦੀ ਆ ਜਿਹੜਾ 100 ਰੁਪਏ ਦਾ ਪੈਟਰੋਲ ਇਹ ਆਪਣੇ ਮੋਟਰਸਾਈਕਲ ਤੇ ਖਰਚ ਕਰਕੇ ਜਾਂ ਕਾਰਾਂ ਤੇ ਖਰਚ ਕਰਕੇ ਇੱਥੇ ਪਹੁੰਚਦੇ ਉਹ ਹੀ ਆਪਣੇ ਪਿੰਡ ਚ ਉਹਦੀ ਕੰਟਰੀਬਿਊਸ਼ਨ ਕਰਨ ਇਕੱਠੇ ਕਰਨ ਤੇ ਲੋਕਾਂ ਦੀ ਮਦਦ ਕਰ